ਵੀ ਜਿਹੜੇ ਮੋੜ ਤੇ ਡੱਲੇਵਾਲ ਸਾਹਿਬ ਨੂੰ ਲਿਆ ਕੇ ਸਾਨੂੰ ਖੜਾਤਾ ਨਾ, ਉਹ ਬਹੁਤ ਵੱਡੀ ਗੱਲ ਆ। ਅਸੀਂ ਸੋਚਿਆ ਨਹੀਂ ਸੀਗਾ ਕਿ ਮਾਨਸਿਕ ਤੌਰ ਤੇ ਐਡਾ ਵੱਡਾ ਡੱਲੇਵਾਲ ਸਾਹਿਬ ਫੈਸਲਾ ਲੈ ਲੈਣਗੇ। ਕਿੰਨੇ ਸਵਾਲ ਉੱਠਦੇ ਹੁੰਦੇ ਸੀ ਮੋਰਚੇ ਤੇ, ਕਿੰਨੇ ਸਵਾਲ।
ਇਹ ਵੀ ਇਲਜ਼ਾਮ ਲੱਗਦੇ ਰਹੇ ਕਿ ਡੱਲੇਵਾਲ ਹੁਣੀ ਤਾਂ RSS ਦੇ ਬੰਦੇ ਆ, ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗਦੇ ਰਹੇ ਮੋਰਚੇ ਦੇ ਵਿੱਚ।
ਬਹੁਤ ਆਗੂ ਸਾਡੇ ਚੋਂ ਹੀ ਲਾਉਂਦੇ ਰਹੇ, ਅਸੀਂ ਇਕੱਠੇ ਰਹਿੰਦੇ, ਉਹੀ ਲਾਉਂਦੇ ਰਹੇ, ਕੋਈ ਰੌਲਾ ਨਹੀਂ। ਚਲੋ ਇਹ ਵਿਚਾਰ ਤਰਕ ਜਦੋਂ ਕੋਈ ਦਲੀਲ ਨਹੀਂ ਹੁੰਦੀ ਉਦੋਂ ਫਿਰ ਕਿਸੇ ਨਾ ਕੋਈ ਇਤਰਾਜ਼ ਲਾਉਂਦਾ ਹੀ ਲਾਉਂਦਾ। ਭਵਿੱਖ ਸੋਚਣਾ ਚਾਹੀਦਾ ਬਈ ਜਾ ਕਿੱਧਰ ਨੂੰ ਰਹੇ ਆ, ਕੀ ਅਸੀਂ ਲੋਕਾਂ ਨੂੰ ਮੌਲ ਚੋਂ ਆਟਾ ਲੈਣ ਦੇ ਲਈ ਮਜਬੂਰ ਕਰਨਾ ਹੈ ਕਿ ਸਾਡੀ ਜਿਹੜੀ ਖੇਤੀ ਚੋਂ ਆਟਾ ਖਾਣਾ ਹੈ। ਹਾਲਾਤ ਇਹ ਬਣ ਰਹੇ ਨੇ, ਜਿਹੜੇ ਕੰਮ ਵਾਲੇ ਆ ਹੋਰ ਆ ਸਾਰੇ ਉੱਧਰ ਨੂੰ ਜਾ ਰਹੇ ਆ, ਅਸੀਂ ਵੀ ਜਾ ਰਹੇ ਆ, ਭਾਵੇਂ ਉਹਨਾਂ ਦੀ ਕਈ ਤਰਨੀਕ ਆ ਜੇ ਉਹਨੂੰ ਬਣਾਉਂਦੇ ਆ। ਮੋਰਚੇ ਦੇ ਜਿਹੜੀ ਜਾਨ ਪਾਈ ਹੈ ਡੱਲੇਵਾਲ ਸਾਹਿਬ ਨੇ, ਭਾਵੇਂ ਉਹਨਾਂ ਦੀ ਸਿਹਤ ਵਿਗੜਦੀ ਜਾ ਰਹੀ ਹੈ ਪਰ ਮੋਰਚੇ 'ਚ ਦਿਨ ਪਰ ਦਿਨ ਜਾਨ ਪੈ ਰਹੀ ਹੈ।
ਜਿਵੇਂ ਛੱਬੀ ਨਵੰਬਰ ਨੂੰ ਇਹਨਾਂ ਨੇ ਕੀਤਾ ਹੈਗਾ, ਰਾਤ ਨੂੰ ਆ ਕੇ ਅਚਨਚੇਤ ਪੰਜਾਬ ਸਰਕਾਰ ਨੇ ਅਰੈਸਟ ਕੀਤਾ ਸੀ। ਜੇ ਉਹੋ ਜਿਹੇ ਹਾਲਾਤ ਕੋਈ ਸਰਕਾਰ ਬਣਾਉਣਾ ਚਾਹੂਗੀ ਤਾਂ ਸਾਡੇ ਕੋਲੋਂ ਬਿਲਕੁਲ ਪੂਰੀਆਂ ਤਿਆਰੀਆਂ, ਸਾਡੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨਹੀਂ ਬਲਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰਾਤ ਨੂੰ ਸਾਡੇ ਵਲੰਟੀਅਰ ਕੰਮ ਕਰਦੇ ਆ।
ਫਰਵਰੀ ਤੋਂ ਕਿਸਾਨਾਂ ਦਾ ਅੰਦੋਲਨ ਲਗਾਤਾਰ ਸ਼ੰਭੂ ਤੇ khanauri border ਤੇ ਚੱਲ ਰਿਹਾ, ਤਾਂ ਪਿਛਲੇ ਅਠਾਰਾਂ ਦਿਨਾਂ ਤੋਂ ਵੱਧ ਦਾ ਸਮਾਂ ਹੋ ਗਿਆ jagjit singh dallewal ਮਰਨ ਵਰਤੇ ਬੈਠੇ ਨੇ, ਸਿਹਤ ਉਹਨਾਂ ਦੀ ਨਾਜ਼ੁਕ ਹੈ ਔਰ ਰਾਤ ਨੂੰ ਜਿਹੜਾ ਪੂਰਾ ਸਿਕਿਉਰਿਟੀ ਵੀ ਟਾਈਟ ਕਰ ਦਿੱਤੀ ਜਾਂਦੀ ਹੈ, ਜਦੋਂ ਕਿਉਂਕਿ ਮੌਕੇ ਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਜਦੋਂ ਡੱਲੇਵਾਲ ਹੋਣਾਂ ਨੇ ਮਰਨ ਵਰਤ ਦਾ ਐਲਾਨ ਕੀਤਾ ਸੀ, ਉਦੋਂ ਉਹਨਾਂ ਨੂੰ ਇੱਥੋਂ ਪੁਲਿਸ ਚੁੱਕ ਕੇ ਲੈ ਕੇ ਗਈ ਸੀਗੀ ਔਰ ਉਸ ਤੋਂ ਬਾਅਦ ਫਿਰ ਜਦੋਂ ਪ੍ਰੈਸ਼ਰ ਲੋਕਾਂ ਦਾ ਕ੍ਰੀਏਟ ਹੋਇਆ ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਛੱਡਣਾ ਪਿਆ। ਤਾਂ ਹੁਣ ਡੱਲੇਵਾਲ ਹੋਣਾਂ ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਮੋਰਚੇ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਰਾਤ ਨੂੰ ਵੀ ਲੋਕ ਜਿਹੜੇ ਆ ਇਸ ਤਰੀਕੇ ਦੇ ਨਾਲ ਪਹਿਰੇਦਾਰੀ ਵੀ ਕਰਦੇ ਨਜ਼ਰ ਆਉਂਦੇ ਆ ਸਾਰੀ ਰਾਤ। ਜਿੱਦਾਂ ਲੋਕਾਂ ਨੇ ਦੱਸਿਆ ਕਿ ਇਹ ਲੋਕ ਇੱਥੇ ਜਾਗਦੇ ਆ, ਸਾਰੀ ਰਾਤ ਸੌਂਦੇ ਨਹੀਂ, ਸਾਰੀ ਰਾਤ ਇੱਥੇ ਡੱਲੇਵਾਲ ਹੋਣਾਂ ਦੇ ਇਰਦ ਗਿਰਦ ਇਹ ਨਜ਼ਦੀਕ ਜਿਹੜੇ ਲੋਕ ਰਹਿੰਦੇ ਆ ਇਹ ਜਾਗਦੇ ਆ ਸਾਰੀ ਰਾਤ, ਤਾਂ ਕਿ ਪੁਲਿਸ ਇੱਥੋਂ ਉਹਨਾਂ ਨੂੰ ਲੈ ਕੇ ਨਾ ਜਾ ਸਕੇ, ਕੋਈ ਹਬੀ ਨਬੀ ਨਾ ਹੋ ਸਕੇ। ਤਾਂ ਮੌਕੇ ਦੇ ਉੱਪਰ ਦਾ ਮਾਹੌਲ ਕੀ ਹੈ, ਰਾਤ ਦੇ ਵੇਲੇ ਮਾਹੌਲ ਕੀ ਹੁੰਦਾ, ਉਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਦੂਰ ਤੱਕ ਉਧਰ ਬੀਬੀਆਂ ਵੀ ਬੈਠੀਆਂ ਨੇ, ਪਿੱਛੇ ਤੱਕ ਪੰਡਾਲ ਦਿਖਾ ਰਹੇ ਨੇ ਬਲਜਿੰਦਰ ਤੁਹਾਨੂੰ ਤਸਵੀਰ ਕੈਮਰੇ ਰਾਹੀਂ ਕਿ ਮਾਹੌਲ ਕੀ ਹੈ। ਤਾਂ ਜਦੋਂ ਅੱਜ ਡੱਲੇਵਾਲ ਹੁਣਾਂ ਦੇ ਬੇਟੇ ਵੀ ਮਿਲੇ ਸੀਗੇ ਡੱਲੇਵਾਲ ਨੂੰ, ਤਾਂ ਕਿਉਂਕਿ ਉਹ ਡੱਲੇਵਾਲ ਸਾਹਿਬ ਬੈੱਡ ਤੇ ਲੇਟੇ ਹੋਏ ਸੀਗੇ, ਕਾਫੀ ਸਿਹਤ ਉਹਨਾਂ ਦੀ ਜੋ ਨਾਜ਼ੁਕ ਹੈ, ਤਾਂ ਉਦੋਂ ਮਿਲੇ ਤਾਂ ਅੱਖਾਂ ਦੇ ਵਿੱਚ ਹੰਝੂ ਸੀਗੇ, ਭੁੱਬਾਂ ਮਾਰ ਕੇ ਰੋਂਦੇ ਨਜ਼ਰ ਆ ਰਹੇ ਸੀਗੇ। ਗੱਲਬਾਤ ਕਰਦੇ ਹਾਂ, ਤੁਸੀਂ ਕਿਵੇਂ ਦੇਖਦੇ ਹੋ ਪੂਰੀ ਮੂਵਮੈਂਟ ਨੂੰ ਔਰ ਜਿਸ ਤਰੀਕੇ ਦੇ ਨਾਲ ਹੁਣ ਰਾਤ ਨੂੰ ਲਗਾਤਾਰ ਪਹਿਰੇਦਾਰੀ ਦਾ ਦੌਰ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਚੱਲ ਰਿਹਾ, ਕੀ ਮਾਹੌਲ ਤੁਹਾਨੂੰ ਨਜ਼ਰ ਆਉਂਦਾ?
ਦੇਖੋ, ਬਿਲਕੁਲ ਜਿਹੜਾ ਸੰਘਰਸ਼ ਹੈ ਪ੍ਰਧਾਨ ਜੀ ਦਾ, ਅੱਜ ਅਠਾਰ੍ਹਵਾਂ ਦਿਨ ਮਰਨ ਵਰਤ ਦਾ ਸਰਦਾਰ ਡੱਲੇਵਾਲ ਸਾਹਿਬ ਨੂੰ ਅਠਾਰ੍ਹਵੇਂ ਦਿਨ ਦੇ ਵਿੱਚ ਐਂਟਰ ਹੋ ਗਿਆ। ਜਿਵੇਂ ਜਿਵੇਂ ਉਹਨਾਂ ਦਾ ਇਹ ਅਨਸ਼ਨ ਹੈ ਜਿਹੜਾ ਉਹ ਸਖਤ ਹੁੰਦਾ ਜਾਂਦਾ, ਦਿਨ ਪੈ ਰਹੇ ਹੈ, ਸਿਹਤ ਦੇ ਹਾਲਾਤ ਨੇ ਜਿਹੜੇ ਉਹ ਨਾਜ਼ੁਕ ਹੋ ਰਹੇ ਨੇ, ਉਵੇਂ ਉਵੇਂ ਸਰਕਾਰ ਜੇਕਰ ਇਹ ਗੱਲ ਚਾਹੇ ਵੀ ਅਸੀਂ ਮੰਗਾਂ ਮੰਨੇ ਤੋਂ ਬਗੈਰ ਕੋਈ ਡੱਲੇਵਾਲ ਸਾਹਿਬ ਨੂੰ ਧੱਕੇਸ਼ਾਹੀ ਕਰਕੇ, ਜਿਵੇਂ ਛੱਬੀ ਨਵੰਬਰ ਨੂੰ ਇਹਨਾਂ ਨੇ ਕੀਤਾ ਹੈਗਾ, ਰਾਤ ਨੂੰ ਆ ਕੇ ਅਚਨਚੇਤ ਪੰਜਾਬ ਸਰਕਾਰ ਨੇ ਅਰੈਸਟ ਕੀਤਾ ਸੀ, ਜੇ ਉਹੋ ਜਿਹੇ ਹਾਲਾਤ ਕੋਈ ਸਰਕਾਰ ਬਣਾਉਣਾ ਚਾਹੂਗੀ ਤਾਂ ਸਾਡੇ ਕੋਲੋਂ ਬਿਲਕੁਲ ਪੂਰੀਆਂ ਤਿਆਰੀਆਂ। ਸਾਡੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਨਹੀਂ ਬਲਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰਾਤ ਨੂੰ ਸਾਡੇ ਵਲੰਟੀਅਰ ਕੰਮ ਕਰਦੇ ਆ। ਸੌ ਸੌ ਦੋ ਦੋ ਸੌ ਬੰਦਾ ਇੱਕ ਨਾਕੇ 'ਤੇ ਕੰਮ ਕਰਦਾ। ਸਾਰੀ ਸਾਰੀ ਰਾਤ ਅਸੀਂ ਪੂਰੇ ਐਕਟਿਵ ਹੋ ਕੇ ਚੱਲ ਰਹੇ ਹਾਂ। ਬਿਲਕੁਲ ਸਰਕਾਰ ਨੂੰ ਮੰਗਾਂ ਮਨਵਾਉਣ ਤੱਕ ਬਿਲਕੁਲ ਕੋਈ ਗੁੰਜਾਇਸ਼ ਨਹੀਂ ਛੱਡਾਂਗੇ, ਢਿੱਲ ਨਹੀਂ ਛੱਡਾਂਗੇ। ਔਰ ਜੇਕਰ ਪ੍ਰਸ਼ਾਸਨ ਜਾਂ ਸਰਕਾਰ ਇਹ ਚਾਹੇ ਵੀ ਅਸੀਂ ਇੱਥੇ ਮੋਰਚੇ ਦੇ ਵਿੱਚ ਆ ਕੇ ਛੱਬੀ ਨਵੰਬਰ ਵਾਲੀ ਗੁੰਡਾਗਰਦੀ ਕਰ ਦਾਂਗੇ, ਉਹ ਨਹੀਂ ਹੋਣ ਦੇਵਾਂਗੇ।
ਕਿੰਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਹੁੰਦੇ ਆ? ਬਕਾਇਦਾ ਤੌਰ ਤੇ ਸਿਕਿਉਰਿਟੀ ਟਾਈਟ ਆ ਤੁਹਾਡੀ, ਤੁਸੀਂ ਆਪਦੇ ਵੱਲੋਂ ਵੀ ਆਪਦੀ ਪੂਰੀ ਪਹਿਰੇਦਾਰੀ ਕਰਦੇ ਹੋ। ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਆ ਰਹੇ ਆ ਲਗਾਤਾਰ ਪੰਜਾਬ ਵੱਲੋਂ ਹੋਰ ਵੀ?
ਬਿਲਕੁਲ, ਤੁਸੀਂ ਮੋਰਚੇ ਦੇ ਹਾਲਾਤ ਵੇਖ ਰਹੇ ਹੋ, ਹਰ ਰੋਜ਼ ਹਰ ਰੋਜ਼ ਗਿਣਤੀ ਵੱਧਦੀ ਹੈ। ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਕੋਲੇ ਯੂਥ ਆਇਆ ਹੋਇਆ, ਸਾਡੀਆਂ ਬੀਬੀਆਂ ਮਾਤਾ ਭੈਣਾਂ ਤੁਸੀਂ ਦੇਖ ਰਹੇ ਹੋ, ਉਹਨਾਂ ਦਾ ਵੱਡਾ ਕਾਫਲੇ ਆ ਰਹੇ ਨੇ। ਸਾਡੇ ਹਰ ਵਰਗ ਦੇ ਲੋਕ ਇਸ ਮੋਰਚੇ ਦੇ ਵਿੱਚ ਵੱਡੀ ਸ਼ਮੂਲੀਅਤ ਕਰ ਰਹੇ ਨੇ, ਕਿਉਂਕਿ ਡੱਲੇਵਾਲ ਸਾਹਿਬ ਦੀ ਜਿਹੜੀ ਉਹਨਾਂ ਦੀ ਇਹ ਇੱਕ ਸਟੈਂਡ ਲਿਆ ਹੋਇਆ, ਉਹਨਾਂ ਨੇ ਇੱਕ ਤਹੱਈਆ ਕੀਤਾ, ਦ੍ਰਿੜ ਸੰਕਲਪ ਹੈ ਵੀ ਮੈਂ ਜਿਹੜਾ ਉਦੋਂ ਤੱਕ ਮੂੰਹ ਦੇ ਅੰਦਰ ਕੋਈ ਦਾਣਾ ਨਹੀਂ ਜਾਣ ਦਊਂਗਾ ਜਦੋਂ ਤੱਕ ਸਰਕਾਰਾਂ ਦੀਆਂ ਕਿਸਾਨਾਂ ਦੀਆਂ ਪੂਰੀਆਂ ਸਰਕਾਰ ਮੰਨਾਂ ਮੰਗਾਂ ਮੰਨ ਨਹੀਂ ਲੈਂਦੀ। ਤਾਂ ਉਹ ਲੋਕਾਂ ਦੇ ਵਿੱਚ ਇਸ ਮਹਾਨ ਆਗੂ ਦਾ ਇੱਕ ਪਿਆਰ ਹੈ, ਸਤਿਕਾਰ ਹੈ, ਉਹਨਾਂ ਦੀ ਕੁਰਬਾਨੀ ਦੇ ਲੋਕ ਬਲਿਹਾਰ ਜਾ ਰਹੇ ਨੇ। ਵੱਡੀ ਗਿਣਤੀ ਦੇ ਵਿੱਚ ਹਰ ਵਰਗ ਦੇ ਲੋਕ, ਖਾਸ ਕਰਕੇ ਯੂਥ ਸਾਡੇ ਇਸ ਮੋਰਚੇ ਦੇ ਵਿੱਚ ਤੁਸੀਂ ਦੇਖੋਗੇ, ਅੱਜ ਹੋਰ ਇਹਦੀ ਦਿੱਖ ਹੈ, ਕੱਲ੍ਹ ਨੂੰ ਹੋਰ ਵੱਖਰੀ ਦੇਖੋਗੀ। ਵੱਡੀ ਗਿਣਤੀ ਦੇ ਵਿੱਚ ਸਾਡਾ ਯੂਥ ਆਊਗਾ ਤੇ ਅਸੀਂ ਇਹਦੇ ਵਿੱਚ ਕੋਈ ਗੁੰਜਾਇਸ਼ ਨਹੀਂ ਛੱਡਾਂਗੇ ਵੀ ਅਸੀਂ ਕੋਈ ਢਿੱਲ ਛੱਡਾਂਗੇ।
ਠੀਕ ਹੈ। ਕੋਟਾ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਇਸ ਪੂਰੀ ਮੂਵਮੈਂਟ ਨੂੰ? ਤੁਸੀਂ ਪਹਿਲੇ ਦਿਨ ਤੋਂ, ਹਾਲਾਂਕਿ ਚਲੋ ਪਹਿਲੇ ਦਿਨ ਤੋਂ ਨਹੀਂ, ਮੈਂ ਤਾਂ ਕਹੂੰਗਾ ਵੀ ਬੜੇ ਲੰਬੇ ਸਮੇਂ ਤੋਂ ਤੁਸੀਂ ਲੱਗੇ ਹੋਏ ਹੋ ਡੱਲੇਵਾਲ ਸਾਹਿਬ ਦੇ ਨਾਲ ਵੀ, ਪੂਰਾ ਯੂਨੀਅਨ ਦੇ ਵਿੱਚ ਵੀ, ਕਿਹੋ ਜਿਹਾ ਤੁਹਾਨੂੰ ਹੁਣ ਪਿਛਲੇ ਕੁਝ ਦਿਨਾਂ ਤੋਂ ਨਜ਼ਰ ਆ ਰਿਹਾ, ਲੋਕ ਉਮੜ ਕੇ ਆ ਰਹੇ ਆ ਵੱਡੀ ਗਿਣਤੀ 'ਚ?
ਵੇਖੋ, ਉਹ ਤਾਂ ਆ ਰਹੇ ਨੇ। ਜਿਹੜਾ ਤੁਸੀਂ ਸਵਾਲ ਕੀਤਾ ਨਾ ਵੀ ਲੰਮੇ ਸਮੇਂ ਤੋਂ ਇਕੱਠੇ ਅੰਦੋਲਨ 'ਚ ਜਥੇਬੰਦੀ 'ਚ ਕੰਮ ਇਕੱਠਾ ਕਰਨਾ, ਇਹ ਇੱਕ ਅਲੱਗ ਵਿਚਾਰ ਆ, ਕਰਦੇ ਆਉਂਦੇ ਨੇ, ਜਥੇਬੰਦੀਆਂ 'ਚ ਕੰਮ ਕਰਦੇ ਆਉਂਦੇ ਨੇ। ਪਰ ਮੈਂ ਕਹਿੰਦਾ ਵੀ ਜਿਹੜੇ ਮੋੜ 'ਤੇ ਡੱਲੇਵਾਲ ਸਾਹਿਬ ਨੂੰ ਲਿਆ ਕੇ ਸਾਨੂੰ ਖੜ੍ਹਾਤਾ ਨਾ, ਉਹ ਬਹੁਤ ਵੱਡੀ ਗੱਲ ਆ। ਅਸੀਂ ਸੋਚਿਆ ਨਹੀਂ ਸੀਗਾ ਕਿ ਮਾਨਸਿਕ ਤੌਰ 'ਤੇ ਐਡਾ ਵੱਡਾ ਡੱਲੇਵਾਲ ਸਾਹਿਬ ਫੈਸਲਾ ਲੈ ਲੈਣਗੇ।
ਮੂਵਮੈਂਟਾਂ ਉੱਠਦੀਆਂ ਨੇ, ਅਸੀਂ ਸੋਚਦੇ ਸੀ ਵੀ ਯਾਰ ਇਹ ਹਜੇ ਠੀਕ ਨਹੀਂ, ਇਹ ਠੀਕ ਨਹੀਂ, ਪਰ ਉਹਦੀ ਸੋਚ ਨੇ ਬਹੁਤ ਕੁਛ, ਕਿੰਨੇ ਸਵਾਲ ਉੱਠਦੇ ਹੁੰਦੇ ਸੀ ਮੋਰਚੇ ਤੇ, ਕਿੰਨੇ ਸਵਾਲ
ਇਹ ਵੀ ਇਲਜ਼ਾਮ ਲੱਗਦੇ ਰਹੇ ਕਿ ਡੱਲੇਵਾਲ ਹੁਣੀ ਤਾਂ RSS ਦੇ ਬੰਦੇ ਆ, ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗਦੇ ਰਹੇ ਮੋਰਚੇ ਦੇ ਵਿੱਚ।
ਬਹੁਤ ਆਗੂ ਸਾਡੇ ਚੋਂ ਹੀ ਲਾਉਂਦੇ ਰਹੇ, ਅਸੀਂ ਇਕੱਠੇ ਰਹਿੰਦੇ, ਉਹੀ ਲਾਉਂਦੇ ਰਹੇ, ਕੋਈ ਰੌਲਾ ਨਹੀਂ। ਚਲੋ ਇਹ ਵਿਚਾਰ ਤਰਕ ਜਦੋਂ ਕੋਈ ਦਲੀਲ ਨਹੀਂ ਹੁੰਦੀ ਉਦੋਂ ਫਿਰ ਕਿਸੇ ਨਾ ਕੋਈ ਇਤਰਾਜ਼ ਲਾਉਂਦਾ ਹੀ ਲਾਉਂਦਾ, ਕਿਉਂਕਿ ਜਿਹੜਾ ਅਸੀਂ ਰਾਸ਼ਟਰੀ ਮਹਾ ਕਿਸਾਨ ਸੰਘ ਬਣਾਇਆ ਹੋਇਆ ਸੀ ਉਹਦੇ ਵਿੱਚ ਉਹ ਡੱਲੇਵਾਲ ਸਾਹਿਬ ਨਹੀਂ ਸੀਗੇ, ਸਾਰੇ ਜਿਹੜੇ ਸਾਡੇ ਲੀਡਰ ਹੈ ਜਿਹੜੇ ਸਾਡੇ 'ਤੇ ਇਲਜ਼ਾਮ ਲਾਉਂਦੇ ਉਹੀ ਵਿੱਚ ਸੀ, ਉਹਨਾਂ ਨੇ ਬਣਾਇਆ ਸੀ। ਚਲੋ ਗੱਲ ਵੱਖਰੀ ਇਸ ਸਮੇਂ 'ਤੇ ਰੱਖੀ, ਪਰ ਪੜਚੋਲ ਡੱਲੇਵਾਲ ਸਾਹਿਬ ਦਾ ਮੈਂ ਬਹੁਤ ਵਾਰੀ ਬੋਲਿਆ ਸੀਗਾ ਵੀ ਯਾਰ ਲੋਕਾਂ ਨੂੰ ਗਰਾਊਂਡ ਲੈਵਲ 'ਤੇ ਉਹਦੀ ਸੋਚ ਦਾ ਅਤੇ ਉਹਦੇ ਵਿਚਾਰ ਦਾ ਨਹੀਂ ਪਤਾ। ਪਰ ਹੁਣ ਇਹ ਜਿਹੜਾ ਆ ਰਿਹਾ ਮੈਨੂੰ ਲੱਗਦਾ ਵੀ ਮੋਰਚਾ ਵੱਡੀ ਮੰਗ ਹੈਗੀ। ਅਸੀਂ ਮੈਂ ਕਹਿੰਦਾ ਵੀ ਖਾਸ ਕਰਕੇ ਜਿਹੜੇ ਫੋਰਮ ਵਾਲੇ ਆ, ਬੀਕੇਯੂ ਸਿੱਧੂਪੁਰ ਵਾਲੇ ਆ, ਜਿਵੇਂ ਹੁਣ ਤੁਸੀਂ ਇਹ ਤੋਂ ਪਹਿਲਾਂ ਇੰਦਰਜੀਤ ਨਾਲ ਗੱਲ ਕੀਤੀ ਹੈ, ਸਾਨੂੰ ਤਾਂ ਅੰਦਰ ਅੰਦਰੋਂ ਬਹੁਤ ਉਹ ਲਿਆ, ਸਾਨੂੰ ਸੋਝ ਨਹੀਂ ਰਿਹਾ ਵੀ ਕੀ ਆ, ਪਰ ਉਹ ਹਜੇ ਵੀ ਹੌਸਲਾ ਇਹ ਕਹਦੇ ਵੀ ਯਾਰ ਨਹੀਂ, ਤੁਸੀਂ ਵੇਖੋਗੇ ਜੇ ਇਮਾਨਦਾਰੀ ਦੇ ਨਾਲ ਲੜੀ ਚੱਲੋ, ਸੱਚਾਈ ਆਪੇ ਮੂਹਰੇ ਲੋਕਾਂ ਦੇ ਪਰਖ ਸਾਹਮਣੇ ਆ ਜੂਗੀ।
ਕੀ ਡੱਲੇਵਾਲ ਸਾਹਿਬ ਇਸ ਚੀਜ਼ ਨੂੰ ਲੈ ਕੇ ਪ੍ਰਿਪੇਅਰ ਹੈ ਕਿ ਆਉਣ ਵਾਲਾ ਭਵਿੱਖ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਨਜ਼ਰ ਆ ਰਹੀ ਆ ਰਹੀ ਹੈ ਸਿਚੁਏਸ਼ਨ ਕੀ ਹੋਰ ਵੀ ਗੜਬੜ ਹੋ ਸਕਦੀ ਹੈ ਕੁਝ?
ਨਹੀਂ, ਅਸੀਂ ਜਦੋਂ ਡੱਲੇਵਾਲ ਸਾਹਿਬ ਨਾਲ ਅਸੀਂ ਬੈਠਦੇ ਰਹੇ ਹਾਂ, ਇੱਕ ਤਾਂ ਸੋਚ ਇਹ ਕਰਦੀ ਆ ਵੀ ਜਿਹੜਾ ਬੰਦਾ ਸਿਹਤ ਲਈ ਵੀ ਲੀਡਰ ਬਚਣਾ ਜ਼ਰੂਰੀ ਹੈ। ਇਸ ਗੱਲਾਂ 'ਤੇ ਤਾਂ ਮੈਨੂੰ ਲੱਗਦਾ ਅਸੀਂ ਦੋਨਾਂ ਨੇ ਬਹੁਤ ਵਾਰੀ ਵਿਚਾਰ ਕਰ ਲਿਆ। ਮੰਨ ਲਓ ਡੱਲੇਵਾਲ ਸਾਹਿਬ ਠਾ ਲੈਂਦੇ ਹਾਂ, ਬਚ ਜਾਂਦਾ, ਦਸ ਸਾਲ ਨੂੰ ਮੌਤ ਹੋ ਜਾਊਗੀ, ਠੀਕ ਹੈ, ਫਿਰ ਕਿਸਾਨਾਂ ਲਈ ਕੀ ਲੈ ਕੇ ਦਿੱਤਾ? ਬਥੇਰੇ ਲੀਡਰ ਫਿਰਦੇ ਆ, ਸਾਥੋਂ ਸਿਆਣੇ ਫਿਰਦੇ ਆ, ਡੱਲੇਵਾਲ ਸਾਹਿਬ ਤੋਂ ਪੜ੍ਹੇ ਲਿਖੇ ਵੀ ਬਹੁਤ ਹੋਣਗੇ, ਪ੍ਰਾਪਰਟੀ 'ਚ ਵੀ ਵੱਡੇ ਹੋਣਗੇ। ਸਵਾਲ ਤਾਂ ਅਸੀਂ ਜਿਹੜੀਆਂ ਕਿੱਤੇ ਨੂੰ ਬਚਾਉਂਦੇ ਬਚਾਉਂਦੇ ਦੋ ਹਜ਼ਾਰ ਜਥੇਬੰਦੀਆਂ ਬਣਾ ਬੈਠੇ ਹਾਂ। ਇੱਕ ਸਾਥੋਂ
kisan andolan ਤੋਂ ਬਾਅਦ ਹੀ ਪੰਜਾਬ 'ਚ ਪਿੰਡ-ਪਿੰਡ ਦੀ ਜਥੇਬੰਦੀ ਬਣ ਗਈ ਹੈ।
ਮੈਂ ਕਹਿੰਦਾ ਵੀ ਜਿਹੜਾ ਮਾੜਾ ਜਿਹਾ ਉੱਧਰ ਕੇ ਤੜਕੇ ਨੂੰ ਇੱਕ ਇਕੱਲਾ ਆਪਦਾ ਨਾਂ ਬਣਾ ਕੇ ਦੇਖ ਲੈਂਦਾ, ਉਹ ਤਾਂ ਚਲੋ ਸਰਕਾਰ ਨੂੰ ਕੀ ਫਰਕ ਪੈਂਦਾ, ਜਿੱਥੇ ਵੀਹ ਕੁਰਸੀਆਂ ਲਾਉਣੀਆਂ ਤੀਹ ਲਾ ਦੂ, ਇੱਕ ਕੁਰਸੀ ਲਾਉਣੀ ਹੈ ਸਿਰਫ। ਜੇ ਇੰਨੀ ਸਾਡੇ ਵੰਡੀ ਪੈਣੀ ਹੈ ਉਹਨਾਂ ਨੂੰ ਇੱਕ ਕੁਰਸੀ ਨਾਲ, ਸਾਡੇ ਤੇ ਬਹੁਤ ਸਵਾਲ ਵੀ ਉੱਠਦੇ ਰਿਹਾ, ਭਾਵੇਂ ਉਹ ਕੇਂਦਰ ਵੱਲੋਂ ਉੱਠਣ ਭਾਵੇਂ ਸਟੇਟ ਵੱਲੋਂ ਉੱਠੇ, ਉੱਠਦੇ ਆ ਵੀ ਤੁਸੀਂ ਇੰਨੇ ਵਧੀ ਜਾਂਦੇ ਹੋ, ਇੰਨੇ ਕਰੀ ਜਾਂਦੇ ਹੋ, ਕਿੱਤਾ ਹੀ ਇੱਕ ਹੈ। ਚਲੋ ਹੌਲੀ ਹੌਲੀ ਜਿਹੜੀ ਸੱਚਾਈ ਗਰਾਊਂਡ ਲੈਵਲ 'ਤੇ ਅੱਜ ਵੀ ਮੈਨੂੰ ਲੱਗਦਾ ਵੀ ਸਾਰੇ ਆਗੂਆਂ ਨੂੰ ਅਸੀਂ ਤਾਂ ਅਪੀਲ ਕਰਦੇ, ਭਾਵੇਂ ਸਾਡੇ ਮੋਰਚੇ 'ਚ ਭਾਵੇਂ ਮੋਰਚੇ ਤੋਂ ਬਾਹਰ ਨੇ, ਭਵਿੱਖ ਸੋਚਣਾ ਚਾਹੀਦਾ ਬਈ ਜਾ ਕਿੱਧਰ ਨੂੰ ਰਹੇ ਆ।
ਕੀ ਅਸੀਂ ਲੋਕਾਂ ਨੂੰ ਮੌਲ ਚੋਂ ਆਟਾ ਲੈਣ ਦੇ ਲਈ ਮਜਬੂਰ ਕਰਨਾ ਹੈ ਕਿ ਸਾਡੀ ਜਿਹੜੀ ਖੇਤੀ ਚੋਂ ਆਟਾ ਖਾਣਾ ਹੈ? ਹਾਲਾਤ ਇਹ ਬਣ ਰਹੇ ਨੇ, ਜਿਹੜੇ ਕੰਮ ਵਾਲੇ ਆ ਹੋਰ ਆ ਸਾਰੇ ਉਧਰ ਨੂੰ ਜਾ ਰਹੇ ਆ, ਅਸੀਂ ਵੀ ਜਾ ਰਹੇ ਆ, ਭਾਵੇਂ ਉਹਨਾਂ ਦੀ ਕਈ ਤਰਨੀਕ ਆ ਜੇ ਉਹਨੂੰ ਬਣਾਉਂਦੇ ਆ। ਇਸ ਹਿਸਾਬ ਨਾਲ ਹੁਣ ਸਮੇਂ ਦੇ ਮੁਤਾਬਕ ਮੋਰਚੇ ਦੇ ਜਿਹੜੀ ਜਾਨ ਪਾਈ ਹੈ ਡੱਲੇਵਾਲ ਸਾਹਿਬ ਨੇ, ਭਾਵੇਂ ਉਹਨਾਂ ਦੀ ਸਿਹਤ ਵਿਗੜਦੀ ਜਾ ਰਹੀ ਹੈ ਪਰ ਮੋਰਚੇ 'ਚ ਦਿਨ ਪਰ ਦਿਨ ਜਾਨ ਪੈ ਰਹੀ ਹੈ। ਹੁਣ ਵੀ ਮੈਂ ਉਧਰ ਮੋਬਾਈਲ 'ਤੇ ਜੁੜਿਆ ਸੀ, ਕਿਤੇ ਕਿਸੇ ਦਾ ਫੋਨ, ਕਿਤੇ ਕਿਸੇ ਦਾ ਫੋਨ, ਕਿਤੇ ਕਿਸੇ ਦਾ ਫੋਨ, ਤਾਂ ਚਿੰਤਕ ਤਾਂ ਹੋਏ ਨੇ ਲੋਕ। ਇੱਕ ਸੱਚਾਈ ਸਾਹਮਣੇ ਆਉਣੀ ਸ਼ੁਰੂ ਹੋ ਗਈ ਹੈ ਵੀ ਇਹ ਕੋਈ ਫਾਰਮੈਲਿਟੀ ਜਿਹੀ ਨਹੀਂ, ਕੋਈ ਨੌ ਦਸ ਦਿਨਾਂ ਦਾ ਕੋਈ ਇਹੋ ਜਿਹਾ ਨਹੀਂ ਗਾ।
ਜਦੋਂ ਤੁਸੀਂ ਅੰਦੋਲਨ ਸ਼ੁਰੂ ਕੀਤਾ ਉਦੋਂ ਵੀ ਸਵਾਲ ਉੱਠੇ, ਕਹਿੰਦੇ ਕਿ ਤਾਂ ਸੈਂਟਰ ਗਵਰਨਮੈਂਟ ਦੀ ਸਹਿਮਤੀ ਜੀ ਦੇ ਨਾਲ ਅੰਦੋਲਨ ਕੀਤਾ ਔਰ ਉਦੋਂ ਬਾਅਦ ਥੋੜ੍ਹਾ ਜਿਹਾ ਹੋ ਸਕਦਾ ਕਿ ਇਹਨਾਂ ਨੂੰ ਪਾਵਰ ਦੇ ਦੇਣ, ਇਹਨਾਂ ਦੀਆਂ ਦੋ ਚਾਰ ਮੰਗਾਂ ਮੰਨ ਕੇ ਉਠਾ ਦੇਣ, ਪਰ ਇਸ ਤਰ੍ਹਾਂ ਨਹੀਂ ਹੋਈਆਂ ਚੀਜ਼ਾਂ।
ਠੀਕ ਹੈ ਗੱਲ ਇਹ, ਜਿੱਦੇ ਅਸੀਂ ਲਾਇਆ ਸੀ ਉਹਦੇ ਇੱਕ ਨੂੰ ਕਹਿ ਵੀ ਦਿੱਤਾ ਸੀ ਵੀ ਇਹ ਤਾਂ ਬੀਜੇਪੀ ਦੀ ਖੇਡ ਹੈ, ਜਿੱਦੇ ਮਰਜ਼ੀ ਮੋਰਚਾ ਲਾ ਲੇ, ਜਿੱਦੇ ਮਰਜ਼ੀ ਮੋਰਚਾ ਠਾ ਲੇ। ਇਹ ਕਹੀ ਸੀ ਕਿਸੇ ਆਗੂਆਂ ਨੇ, ਪੂਰੇ ਰਿਕਾਰਡ 'ਤੇ ਹੈ। ਚਲੋ ਉਹਨਾਂ ਨੇ ਕਹੀ ਹੈ, ਪਰ ਹੁਣ ਤਾਂ ਸੱਚਾਈ ਹੈ। ਮੈਨੂੰ ਇਹ ਲੱਗਦਾ ਵੀ ਜਿਹੜੇ ਮੋੜ 'ਤੇ ਆਪਾਂ ਖੜ੍ਹੇ ਹਾਂ, ਸਰਕਾਰ ਨਾਲ ਮੰਨੀਆਂ ਹੋਈਆਂ ਮੰਗਾਂ ਨੇ। ਉਪ ਰਾਸ਼ਟਰਪਤੀ ਕਹਿ ਗਿਆ, ਉਹਦਾ ਬਿਆਨ ਆ ਗਿਆ ਬਈ ਜੇ ਤੁਸੀਂ ਕੋਈ ਕਿਸਾਨਾਂ ਨਾਲ ਐਗਰੀਮੈਂਟ ਕੀਤਾ ਤਾਂ ਫਿਰ ਕਿਉਂ ਨਹੀਂ ਲਾਗੂ ਕਰਦੇ। ਵੱਡੀ ਗੱਲ ਹੈ ਮੈਨੂੰ ਲੱਗਦਾ kisan andolan ਦੀ। ਜਿਹੜੇ ਹਜੇ ਵੀ ਕਹਿੰਦੇ ਆ ਵੀ ਐਮਐਸਪੀ ਗਰੰਟੀ ਕਾਨੂੰਨ ਮਿਲਣਾ ਨਹੀਂ ਚਾਹੀਦਾ, ਮੈਂ ਕਿਸੇ ਆਗੂ ਦੀ ਇੰਟਰਵਿਊ ਸੁਣ ਰਿਹਾ ਸੀ ਕਿ ਇਹ ਖੁਦਾਂ ਦਾ ਖੇਡ ਥੋੜ੍ਹਾ ਹੀ ਹੈ, ਤਾਂ ਬਹੁਤ ਵੱਡੀ ਲੜਾਈ ਹੈ। ਯਾਰ ਜੇ ਲੜਾਈ ਵੱਡੀ ਹੈ ਫਿਰ ਤਾਂ ਇਕੱਠੇ ਹੋ ਕੇ ਹੋਰ ਵੀ ਮਜਬੂਰੀ ਬਣਦੀ ਸਾਡੀ ਲੜਨ ਦੀ। ਜੇ ਲੱਗਦਾ ਉਹਨਾਂ ਨੂੰ ਵੀ ਡੱਲੇਵਾਲ ਸਾਹਿਬ ਐਡੀ ਵੱਡੀ ਮੰਗ ਨਹੀਂ ਮਨਾ ਸਕਣਗੇ, ਜਾਨ ਜਾਊਗੀ, ਤਾਂ ਫਿਰ ਤੁਸੀਂ ਕਦੋਂ ਮਨਾਓਗੇ? ਫਿਰ ਤਾਂ ਉਦੋਂ ਵੀ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਯਾਰ ਵੱਡੀ ਟੱਕਰ ਹੈ, ਘਰਾਣਿਆਂ ਨਾਲ ਲੜਾਈ ਹੈ, ਇਕੱਲੀ ਬੀਜੇਪੀ ਨਹੀਂ, ਇੱਕ ਸੋਚ ਨਾਲ ਲੜਾਈ ਹੈ, ਤਾਂ ਫਿਰ ਅਸੀਂ ਕਾਸ ਲਈ ਸੋਚਦੇ ਹਾਂ? ਅਸੀਂ ਇਹੀ ਸੋਚਦੇ ਹਾਂ ਵੀ ਦਸ ਦਸ ਵੀਹ ਵੀਹ ਸਾਲ ਅਸੀਂ ਹੋਰ ਵੱਡੇ ਹੋ ਜਾਵਾਂਗੇ। ਤਾਂ ਫਿਰ ਉਹਨਾਂ ਨੂੰ ਇਹ ਬਿਆਨ ਦੇਣ ਤੋਂ ਕਿ ਐਮਐਸਪੀ ਨਹੀਂ ਲਾਗੂ ਹੋਣੀ, ਤਾਂ ਮੈਨੂੰ ਇਹ ਲੱਗਦਾ ਵੀ ਅਸੀਂ ਦਸ ਮਹੀਨਿਆਂ ਦੇ ਵਿੱਚ ਇਸ ਪਾਲੇ ਤੋਂ ਗੇਂਦ ਬਾਹਰ ਨਹੀਂ ਜਾਣ ਦਿੱਤੀ। ਭਾਵੇਂ ਉਹ ਵਿਧਾਨ ਸਭਾ ਦੇ ਇਲੈਕਸ਼ਨ ਹੋਣ ਦੂਜੀਆਂ ਸਟੇਟਾਂ 'ਚ, ਭਾਵੇਂ ਪਾਰਲੀਮੈਂਟ ਦੇ ਹੋਣ, ਮਜਬੂਰ ਜ਼ਰੂਰ ਕੀਤਾ, ਕਿਸਾਨਾਂ ਦਾ ਜ਼ਿਕਰ ਜ਼ਰੂਰ ਹੋਇਆ ਹੈ, ਕਿਸੇ ਨਾ ਕਿਸੇ ਇਸ਼ੂ 'ਤੇ ਜ਼ਰੂਰ ਹੋਇਆ ਕਿ ਕਿਸਾਨਾਂ ਨੂੰ ਐਮਐਸਪੀ ਮਿਲਣਾ ਚਾਹੀਦਾ।
ਅੱਛਾ, ਇਸ ਚੀਜ਼ ਨੂੰ ਲੈ ਕੇ ਵੀ ਜਿਹੜੇ ਅੱਜ ਕਿਸਾਨ ਲੀਡਰ ਆਏ, ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਆਈ, ਰਕੇਸ਼ ਟਿਕੈਤ ਆਏ, ਲੱਖੋਵਾਲ ਹੁਣੀ ਆਏ, ਇੱਥੇ ਹੋਰ ਵੀ ਕੈਡਰ ਕਹਿੰਦੇ ਕਿ ਇਸ ਗੱਲ ਨੂੰ ਲੈ ਕੇ ਕਰ ਰਿਹਾ ਕਿ ਬਾਕੀ ਜਥੇਬੰਦੀਆਂ ਵੀ ਨਾਲ ਤੁਰਨ, ਜਥੇਬੰਦੀਆਂ ਨੂੰ ਨਾਲ ਆਉਣਾ ਪਊਗਾ, ਪਰ ਦਿਲ ਕਹਿੰਦੇ ਦੋਹਾਂ ਨੂੰ ਵੀ ਵੱਡਾ ਕਰਨਾ ਪਊਗਾ। ਉਧਰੋਂ ਇਹ ਵੀ ਗੱਲ ਆਈ ਕਹਿੰਦੇ ਕਿ ਉਹਨਾਂ ਨੂੰ ਉਸ ਤਰੀਕੇ ਦੇ ਨਾਲ ਮਾਣ ਸਤਿਕਾਰ ਵੀ ਭਾਈ ਦਿੱਤਾ ਜਾਵੇ ਜੇ ਉਧਰੋਂ ਕੋਈ ਆਉਂਦਾ ਤਾਂ। ਇਸ ਤਰ੍ਹਾਂ ਦੀ ਗੱਲ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਤੁਹਾਡੇ ਦਿਲ ਐਡੇ ਵੱਡੇ ਹੈਗੇ ਨੇ ਕਿ ਤੁਸੀਂ ਉਹਨਾਂ ਨੂੰ ਐਡਜਸਟ ਕਰ ਲਓਗੇ ਨਾਲ ਆਪਦੇ?
ਵੇਖੋ, ਦਿਲ ਸਾਡੇ ਜਦੋਂ ਇਕੱਲੇ ਡੱਲੇਵਾਲ ਸਾਹਿਬ ਦੀ ਤਾਂ ਜ਼ਮੀਨ ਦਾ ਮਸਲਾ ਹੈ ਨਹੀਂ, ਇਕੱਲੇ ਪੰਧੇਰ ਸਾਹਿਬ ਦਾ ਨਹੀਂ ਬਈ ਦੋ ਆਗੂ ਸਾਨੂੰ ਨੇੜੇ ਨਹੀਂ ਲੱਗਣ ਦਿੰਦੇ, ਪੂਰੇ ਭਾਰਤ ਦੇ ਕਿਸਾਨਾਂ ਦਾ ਮਸਲਾ ਹੈ, ਲੜਾਈ ਦੇਸ਼ ਦੀ ਆ, ਲੜਾਈ ਉਹਨਾਂ ਨੇ ਇਸ ਪੁਆਇੰਟ 'ਤੇ ਲਿਆਂਦੀ। ਹੁਣ ਪਿਛਲੇ ਮਾੜਾ ਜਿਹਾ ਧੱਕਾ ਹੀ ਲਾ ਦੇਣ, ਜੇ ਹੁਣ ਮੂਵਮੈਂਟ ਖੜ੍ਹੀ ਕਰ ਲਈ, ਮੂਵਮੈਂਟ ਨੂੰ ਡੇਗਣ ਦੀ ਬਜਾਏ ਕਿ ਸਾਡਾ ਸਤਿਕਾਰ ਨਹੀਂ, ਸਾਡਾ ਮਾਣ ਨਹੀਂ, ਮੈਂ ਕਹਿੰਦਾ ਵੀ ਅਸੀਂ ਤਾਂ ਜਿੰਨਾ ਅੱਜ ਜ਼ੋਰ ਲਾਇਆ ਉਹਨਾਂ ਨੂੰ ਬੈਠ ਕੇ ਜਿੰਨਾ ਸਤਿਕਾਰ, ਕੋਈ ਕਮਜ਼ੋਰੀ ਨਹੀਂ ਰਹੂ, ਅੱਗੇ ਨੂੰ ਵੀ ਨਹੀਂ ਰਹੂ। ਜਿਹੜੇ ਕੋਈ
ਤੁਸੀਂ ਵੀ ਚਾਹੁੰਦੇ ਹੋ ਕੋਟੜਾ ਸਾਹਿਬ, ਕਿਉਂਕਿ ਜਿਸ ਤਰੀਕੇ ਦੇ ਨਾਲ ਲੱਖੋਵਾਲ ਹੁਣਾਂ ਨਾਲ ਗੱਲ ਹੋਈ, ਉਹ ਕਹਿੰਦੇ ਕਿ ਸਾਨੂੰ ਇਕੱਠੇ ਹੋ ਜਾਣਾ ਚਾਹੀਦਾ, ਨਹੀਂ ਤਾਂ ਫਿਰ ਕਦੋਂ ਇਕੱਠੇ ਹੋਵਾਂਗੇ। ਹੁਣ ਬਿਆਨ ਆਇਆ ਉਹਨਾਂ ਦਾ, ਅੱਜ ਮੇਰੇ ਨਾਲ ਇੰਟਰਵਿਊ ਦੌਰਾਨ ਉਹਨਾਂ ਨੇ ਗੱਲ ਕਹੀ। ਟਿਕੈਤ ਹੁਣਾਂ ਨੇ ਕਿਹਾ ਕਿ ਅਸੀਂ ਵੀ ਚਲੋ ਪਲਾਨ ਕਰਦੇ ਹਾਂ ਕੁਛ। ਜੇ ਉਹ ਸੋਚਦੇ ਆ, ਤੁਹਾਨੂੰ ਵੀ ਲੱਗਦਾ, ਤੁਸੀਂ ਵੀ ਕੋਈ ਅਪੀਲ ਕਰੋਗੇ ਕਿ ਭਾਈ ਤੁਸੀਂ ਹੋ ਜਾਓ ਇਕੱਠੇ, ਸਾਰੇ ਜਣੇ ਆ ਜਾਓ? ਕਿਉਂਕਿ ਇੱਥੇ ਮੈਂ ਕੁਛ ਕੁ ਲੋਕਾਂ ਨਾਲ ਗੱਲ ਕਰਕੇ ਆਇਆ ਜਿਹੜੇ ਵੱਖ-ਵੱਖ ਜਥੇਬੰਦੀਆਂ ਦੇ ਕੋਈ ਪ੍ਰਧਾਨ ਹੈ, ਕੋਈ ਕੁਛ ਹੈ, ਵੱਖ-ਵੱਖ ਅਹੁਦਿਆਂ ਤੇ ਹੈ, ਪਰ ਉਹ ਆ ਗਏ, ਕਹਿੰਦੇ ਕਿ ਸਾਨੂੰ ਤਾਂ ਜ਼ਮੀਰ ਨੇ ਆਵਾਜ਼ ਦਿੱਤੀ, ਅਸੀਂ ਇਸ ਕਰਕੇ ਆਏ, ਸਾਡਾ ਪ੍ਰਧਾਨ ਕੋਈ ਆਇਆ ਜਾਂ ਨਹੀਂ ਆਇਆ। ਤੁਸੀਂ ਕਹੋਗੇ ਜਥੇਬੰਦੀਆਂ ਦੇ ਲੀਡਰਾਂ ਨੂੰ ਕਿ ਭਾਈ ਤੁਸੀਂ ਵੀ ਤੁਰਿਆਓ ਨਾਲ, ਸਪੋਰਟ ਕਰ ਦਿਓ?
ਅਸੀਂ ਤਾਂ ਸ਼ੁਰੂ ਤੋਂ ਹੀ ਕਹਿੰਦੇ ਆ ਰਹੇ, ਸ਼ੁਰੂ ਤੋਂ ਕਹਿੰਦੇ ਜਿੱਥੇ ਗੱਲ ਲੱਖੋਵਾਲ ਦੀ ਗੱਲ ਹੈ, ਅਸੀਂ ਤਾਂ ਉਹਨੂੰ ਬੇਟਾ ਸਮਝਦੇ ਹੁੰਦੇ ਹਾਂ, ਕਿਉਂਕਿ ਲੱਖੋਵਾਲ ਦੇ ਨਾਲ ਕੰਮ ਕੀਤਾ, ਅਜਮੇਰ ਸਿੰਘ ਲੱਖੋਵਾਲ ਦੇ ਨਾਲ ਕੰਮ ਕੀਤਾ, ਮਨਜੀਤ ਕਾਦੀਆਂ ਦੇ ਨਾਲ ਕੰਮ ਕੀਤਾ, ਹਰਮੀਤ ਕਾਦੀਆਂ ਦੇ ਪਿਤਾ। ਅਸੀਂ ਤਾਂ ਇਕੱਠੇ ਮੀਟਿੰਗਾਂ ਕਰਦੇ ਰਹੇ ਹਾਂ ਅਸੀਂ। ਪਰ ਜਿਹੜੀ ਉਹਨਾਂ ਨੇ ਲਾਈਨ ਕੱਢੀ ਸੀ ਨਾ, ਜਦੋਂ ਅਸੀਂ ਭੁਪਿੰਦਰ ਮਾਨ ਨੂੰ ਛੱਡਿਆ,
ਪਿਛਲੇ ਅੰਦੋਲਨ ਵੇਲੇ
ਨਹੀਂ ਨਹੀਂ ਬਹੁਤ ਪਿੱਛੇ ਚੁਰਾਸੀ ਦੀ ਪਚਾਸੀ ਅੱਸੀ ਦੀ ਗੱਲ ਨੂੰ, ਜਦੋਂ ਉਦੋਂ ਐਂ ਲੱਗਦਾ ਸੀ ਵੀ ਯਾਰ ਕਿਸਾਨਾਂ ਦੀ ਇੱਕ ਜਥੇਬੰਦੀ ਬਣੀ ਆ, ਜਾਂ ਦੋ ਬਣ ਜਾਣਗੀਆਂ ਤਾਂ ਲੋਕੇ ਕਿਸਾਨਾਂ ਦਾ ਕੀ ਬਣੂਗਾ। ਪਰ ਉਦੋਂ ਗੈਡ ਦੀ ਚਰਚਾ ਹੋਣ ਲੱਗੀ ਸੀ ਵੀ ਗੈਡ ਲਾਗੂ ਹੋਊਗਾ, ਉਹਨੂੰ ਡੰਕਲ ਕਹਿੰਦੇ ਸੀ। ਕੁਛ ਸਾਡੇ ਆਗੂ ਡੰਕਲ ਦੇ ਹਮਾਇਤੀ ਹੋ ਗਏ, ਕੁਛ ਵਿਰੋਧੀ ਹੋਏ। ਵਿਰੋਧੀਆਂ ਦੇ ਵਿੱਚ ਅਸੀਂ ਸੀ ਜਿਹਦੀ ਲੱਖੋਵਾਲ ਅਗਵਾਈ ਕਰਦਾ ਸੀ। ਗਾਂਹ ਉਦੋਂ ਮਹਿੰਦਰ ਸਿੰਘ ਟਿਕੈਤ ਸੀਗਾ ਯੂਪੀ ਦੇ, ਵਿਰੋਧ ਕਰਦੇ ਸੀ।
ਜਿਹੜੇ ਗੈਟ ਦਾ ਵਿਰੋਧ ਕਰ ਰਹੇ ਸੀ।
ਸਰ ਜੋਸ਼ੀ ਹਮਾਇਤ ਕਰਦਾ ਸੀ, ਮਹਿੰਦਰ ਸਿੰਘ ਟਿਕੈਤ ਵਿਰੋਧ ਕਰਦਾ ਸੀ। ਅਸੀਂ ਵਿਰੋਧ ਵਾਲਿਆਂ 'ਚ ਸੀ। ਬੜੀ ਲੰਮੀ ਕਿਸਾਨਾਂ ਦੀ ਮੂਵਮੈਂਟ ਕੱਢ ਕੇ ਲੈ ਕੇ ਗਿਆ ਲੱਖੋਵਾਲ ਸਾਹਿਬ। ਮੈਂ ਤਾਂ ਅੱਜ ਉਹਨੂੰ ਇਹੀ ਅਪੀਲ ਕਰੂੰਗਾ, ਘੱਟੋ ਘੱਟ ਆਪਦੇ ਪਿਓ ਤੇ ਜੋ ਨੇ ਜਥੇਬੰਦੀ ਲਈ ਕੰਮ ਕੀਤਾ ਹੈ, ਖੜ੍ਹਾ ਹੈ, ਤਾਂ ਉਸ ਲਈ ਸੋਚ ਵਿਚਾਰ ਕੇ ਉਸ ਮੂਵਮੈਂਟ 'ਤੇ ਜਿਹੜੇ ਉਸ ਵਿਚਾਰ 'ਤੇ ਉਹਨੂੰ ਕੰਮ ਕਰਨਾ ਚਾਹੀਦਾ। ਲਈ ਲੱਖੋਵਾਲ ਲਈ ਤਾਂ ਮੈਨੂੰ ਲੱਗਦਾ ਵੀ ਕੋਈ ਸਾਡਾ ਬੇਟਾ ਉਹ, ਅਸੀਂ ਜਦੋਂ ਵੱਡੇ ਬਜ਼ੁਰਗਾਂ ਨਾਲ ਉਹਨਾਂ ਨਾਲ ਗੱਲ ਕੀਤੀ ਹੋਵੇ, ਕੰਮ ਕੀਤਾ ਹੋਵੇ, ਉਸ ਰਾਹ 'ਤੇ ਤੁਰਨ ਲਈ ਕੋਈ ਡਿੱਕਾ ਨਹੀਂ ਸਾਨੂੰ। ਅਸੀਂ ਤਾਂ ਵਧੀਆ ਸਤਿਕਾਰ ਨਾਲ ਸਾਰੇ ਬੈਠਦੇ ਹਾਂ। ਪਰ ਜਿਹੜੀ ਵਿਚਾਰ ਹੈ, ਜਿਹੜੀ ਲਾਈਨ ਹੈ, ਘੱਟੋ ਘੱਟ ਇਹ ਕਿਸਾਨਾਂ ਨੂੰ ਐਂ ਜੇ ਲੱਗੀ ਜਾਂਦਾ ਵੀ ਜਿਵੇਂ ਕਿਸਾਨ ਹੀ ਸਾਰਾ ਕੁਝ ਕਰਵਾ ਦੇਣਗੇ, ਇਕੱਲੇ ਲੀਡਰ ਹੀ ਕਰਾ ਦੇਣਗੇ। ਤੇ ਫਿਰ ਇੱਕ ਦੂਜਾ ਸਵਾਲ ਇਹ ਵੀ ਖੜ੍ਹਾ ਕਰਦੇ ਹੁੰਦੇ ਨੇ ਬਈ ਲੀਡਰ ਵਿਕ ਜਾਂਦੇ ਆ, ਲੀਡਰ ਅੱਧ ਵਿਚਾਲੇ ਮੋਰਚਾ ਛੱਡ ਜਾਂਦੇ ਨੇ। ਭਾਈ ਲੋਕਾਂ ਨੂੰ ਆਪ ਲੜ ਕੇ ਆਉਣ ਦੀ ਲੋੜ ਆ। ਹੁਣ ਜੇ ਸਾਰੇ ਲੀਡਰ ਇਕੱਠੇ ਹੋ ਗਏ ਤਾਂ ਮਤਲਬ ਤੁਸੀਂ ਘਰਾਂ ਚੋਂ ਆਉਣਾ ਹੀ ਨਹੀਂਗਾ, ਲੜਨਾ ਆਪਾਂ ਨੂੰ ਪਊਗਾ। ਠੀਕ ਹੈ, ਲੀਡਰਾਂ 'ਤੇ ਜ਼ਿੰਮੇਵਾਰੀ, ਲੀਡਰਾਂ ਦਾ ਡੰਡਾ ਪਿੱਛੇ ਲੋਕਾਂ ਦੇ ਹੱਥ ਤਕੜਾ ਹੋਵੇ ਤਾਂ ਲੋਕ ਜਿੱਤ ਜਾਂਦੇ ਨੇ, ਜੇ ਡੰਡਾ ਢਿੱਲਾ ਕਰ ਦੇ ਤਾਂ ਲੀਡਰ ਅੱਧ ਵਿਚਾਲੇ ਛੱਡ ਜਾਂਦੇ ਨੇ। ਆਪਾਂ ਦੇਖਿਆ ਨਾ, ਉਹ ਲੰਮੀ ਹੁਣ ਸਮਾਂ ਨਹੀਂ ਹੈ, ਮੈਂ ਜੇ ਕੁਛ ਗੱਲ ਸਭ ਦੇ ਕਹਿਣਾ ਠੀਕ ਨਹੀਂ, ਮੈਂ ਤਾਂ ਅਜੇ ਅਪੀਲ ਹੀ ਕਰ ਸਕਦਾ। ਮੈਂ ਸਾਰਿਆਂ ਨੂੰ
ਕੋਈ ਕੰਟਰੋਵਰਸੀ ਛੇੜਨੀ ਵੀ ਨਹੀਂ ਆਪਾਂ, ਕੋਈ ਕੰਟਰਡਿਕਸ਼ਨ ਨਹੀਂ ਪੈਦਾ ਕਰਨੀ।
ਦੇਖੋ ਜਿੰਨੀ ਕੁ ਜ਼ਿੰਮੇਵਾਰੀ ਹੈ, ਇਹ ਸਾਰਾ ਕੁਝ ਡੱਲੇਵਾਲ ਸਾਹਿਬ ਨੇ ਕਵਰ ਕਰਨਾ ਸੀਗਾ, ਕਿਹਦੇ ਨਾਲ ਗੱਲ ਕਰਨੀ ਹੈ, ਕਿਹਨੂੰ ਸੱਦਾ ਦੇਣਾ। ਮੈਂ ਤਾਂ ਇਹੀ ਅਪੀਲ ਕਰਦਾ ਕਿ ਮੋਰਚਾ ਬਹੁਤ ਵੱਡਾ ਹੈ, ਸਾਡੇ ਸਾਰੇ ਦੇਸ਼ ਦਾ ਭਵਿੱਖ ਹੈ। ਜੇ ਐਮ ਐਸ ਪੀ ਗਰੰਟੀ ਕਾਨੂੰਨ ਬਣ ਜਾਂਦਾ ਹੈ, ਸਵਾਮੀਨਾਥਨ ਰਿਪੋਰਟ ਲਾਗੂ ਹੋ ਜਾਂਦੀ ਹੈ, ਕਿਸਾਨਾਂ ਨੂੰ ਮਜ਼ਦੂਰਾਂ ਨੂੰ ਕਰਜ਼ੇ ਤੋਂ ਰਾਹਤ ਮਿਲ ਜਾਂਦੀ ਹੈ, ਤਾਂ ਜਿਹੜੀਆਂ ਸਾਡੀਆਂ ਖੇਤੀ ਵਾਲੀਆਂ ਹਰ ਵਾਰੀ ਛੇ ਮਹੀਨਿਆਂ ਤੋਂ ਸਾਡੇ 'ਤੇ ਪਰਚੇ ਹੁੰਦੇ ਆ, ਪ੍ਰਦੂਸ਼ਣ ਚੋਂ ਨਿਕਲ ਜਾਂਦੀ ਹੈ ਖੇਤੀ, ਤਾਂ ਬਿਜਲੀ ਵਾਲਾ ਹਰ ਵਾਰੀ ਜਿਹੜਾ ਕਾਨੂੰਨ ਬਣਦਾ, ਅਸੀਂ ਚਿੱਪ ਵਾਲੇ ਮੀਟਰਾਂ 'ਤੇ ਲੜੀ ਜਾਂਦੇ ਹਾਂ। ਬਹੁਤ ਮੰਗਾਂ ਜਿਹੜੀਆਂ ਸੀ ਉਤੋਂ ਯੂਪੀ ਵਾਲੀ ਘਟਨਾ ਹੈ। ਹੁਣ ਜਿਹੜੇ ਟਿਕੈਤ ਸਾਹਿਬ ਅੱਜ ਆਏ ਨੇ, ਲਖੀਮਪੁਰ ਖੀਰੀ ਵਾਲੀ ਜਿਹੜੀ ਘਟਨਾ ਉਹਦੀ ਸਟੇਟ ਨਾਲ ਹੈ, ਟਿਕੈਤ ਸਾਹਿਬ ਨਾਲ ਹੈ, ਪਰ ਜਿਹੜਾ ਅਸੀਂ ਵਾਅਦਾ ਕੀਤਾ ਉਦੋਂ ਫੋਰਮ 'ਚ ਇਕੱਠੇ ਸੀਗੇ। ਅੱਜ ਤੇ ਕੋ ਪਰਿਵਾਰਾਂ ਨੂੰ ਜਿਹੜਾ ਦਸ ਦਸ ਲੱਖ ਰੁਪਈਆ ਹਜੇ ਨਹੀਂ ਦਿੱਤਾ, ਉਹ ਸਾਡੇ ਕੇਸ ਵੀ ਪਏ ਨੇ, ਸਮਾਂ ਕਿਸਾਨ ਜੇਲ੍ਹ 'ਚ ਨੇ, ਉਹ ਬਾਹਰ ਨੇ। ਤਾਂ ਮੈਨੂੰ ਇਹ ਲੱਗਦਾ ਵੀ ਟਿਕੈਤ ਸਾਹਿਬ ਦੀ ਵੀ ਹੋਰ ਜ਼ਿੰਮੇਵਾਰੀ ਬਣਦੀ ਵੀ ਵਧੀਆ ਮੂਵਮੈਂਟ ਸੀ ਤੇ ਆਪਾਂ ਇਕੱਠੇ ਹੋ ਕੇ ਇਹਨੂੰ ਜਿੱਤ ਗਏ, ਇਹਨੂੰ ਲਾਗੂ ਕਰਵਾਈਏ। ਸਿਆਣੇ ਲੀਡਰ ਨੇ, ਸਿਆਣੇ ਸੋਚ ਰੱਖਦੇ ਨੇ, ਉਹਨਾਂ ਨਾਲ ਸਾਰੀਆਂ ਸਟੇਟਾਂ 'ਚ ਕੰਮ ਕੀਤਾ। ਪਰ ਅੱਜ ਜੇ ਗੱਡਾ ਖੁੱਭਿਆ ਲੱਗਦਾ ਉਹਨਾਂ ਨੂੰ, ਸਾਨੂੰ ਤਾਂ ਨਹੀਂ ਲੱਗਦਾ, ਸਾਨੂੰ ਤਾਂ ਇਹ ਲੱਗਦਾ ਵੀ ਗੱਡਾ ਲੀਹ 'ਤੇ ਚੜ੍ਹਦਾ ਜਾ ਰਿਹਾ ਹੈ, ਪਰ ਕਿਸੇ ਨੂੰ ਘਰੇ ਬੈਠੇ ਨੂੰ ਇਹ ਲੱਗਦਾ ਵੀ ਗੱਡਾ ਖੁੱਭਿਆ, ਤਾਂ ਫਿਰ ਇੰਨਾ ਕੁ ਧੱਕਾ ਤਾਂ ਲਾ ਦੇਣ ਵੀ ਯਾਰ ਹੁਣ ਹੋਰ ਧੱਕਾ ਲਾ ਕੇ ਆਪਾਂ ਨੂੰ ਕੁਛ ਨਾ ਕੁਛ ਕਿਸਾਨਾਂ ਨੂੰ ਦਵਾ ਦਈਏ।
ਹਰਿਆਣੇ ਦੀਆਂ ਜਥੇਬੰਦੀਆਂ ਨਾਲ ਗੱਲ ਹੋ ਰਹੀ ਹੈ ਬਾਕੀਆਂ ਦੇ ਨਾਲ? ਕਿਉਂਕਿ ਇੱਕ ਦੋ ਹੈਗੀਆਂ ਨੇ ਤੁਹਾਡੇ ਨਾਲ, ਬਾਕੀ ਚੜੂਨੀ ਹੁਣਾਂ ਦੀ ਜਥੇਬੰਦੀ ਚਲੋ ਚੋਣਾਂ ਚੋਣਾਂ ਤਾਂ ਲੜ ਕੇ ਦੇਖ ਲਈਆਂ ਉਹਨਾਂ ਨੇ, ਵੋਟਾਂ ਵੀ ਦੇਖ ਲਿਆ ਲੋਕਾਂ ਨੇ ਕਿੰਨੀਆਂ ਕੁ ਪਾਤੀਆਂ ਹੁਣ, ਕਿਉਂਕਿ ਜਿਹੜਾ ਆਧਾਰ ਖੜਾ ਕੀਤਾ ਉਹਨਾਂ ਨੇ ਕਿਸਾਨਾਂ ਦੀ ਜਥੇਬੰਦੀ, ਕਿਸਾਨਾਂ ਨਾਲ ਕੰਮ ਕਰਕੇ, ਤਾਂ ਹੁਣ ਕਿਸਾਨਾਂ ਦਾ ਹੀ ਅੰਦੋਲਨ ਚੱਲ ਰਿਹਾ। ਤੁਹਾਨੂੰ ਲੱਗ ਰਿਹਾ ਕਿ ਹੁਣ ਇਸ ਸਟੇਜ ਤੇ ਆ ਕੇ, ਜਿੱਥੇ ਇੱਕ ਭਾਵੁਕਤਾ ਵੀ ਹੈ ਇਸ ਮਾਹੌਲ ਦੇ ਵਿੱਚ, ਇਸ ਸਟੇਜ ਤੇ ਆ ਕੇ ਇਕੱਠੇ ਹੋ ਜਾਣਾ ਚਾਹੀਦਾ, ਹਰਿਆਣੇ ਵਾਲੇ ਵੀ ਆ ਜਾਣ?
ਦੇਖੋ ਇਹੀ ਧਰਤੀ ਹੈ ਹਰਿਆਣੇ ਦੀ ਤੇ ਪੰਜਾਬ ਦੀ, ਜਿਹੜੀ ਈਣ ਨਹੀਂ ਝੱਲਦੀ, ਮਰ ਜੂਗੀ ਲੜ ਕੇ, ਉਹਦੇ ਵਿੱਚੋਂ ਹੋਇਆ ਆਗੂ ਪੈਦਾ। ਤਾਂ ਇਸੇ ਗੱਲ ਤੋਂ ਹੀ ਸਰਕਾਰ ਕੰਧਾਂ ਕੱਢੀ ਬੈਠੀ ਹੈ ਬਈ ਕਿਤੇ ਇਹ ਲੋਕ ਆ ਵਿੱਚ ਦੀ ਸਾਂਝ ਨਾ ਬਣਾ ਜਾਣ, ਇਹਨੂੰ ਲੜਾਉਂਦੇ ਰਹੇ ਨੇ। ਹਰਿਆਣੇ ਦੀਆਂ ਬਹੁਤ, ਮੈਂ ਕਹਿੰਦਾ ਪੰਜ ਸੱਤ ਕੱਲ੍ਹ ਆਈਆਂ ਸਾਡੀਆਂ ਜਥੇਬੰਦੀਆਂ, ਪੰਜ ਸੱਤ ਅੱਜ ਆਈਆਂ, ਮੈਨੂੰ ਲੱਗਦਾ ਕੋਈ ਰਹਿੰਦੇ ਨਹੀਂ ਹਰਿਆਣੇ ਦੀਆਂ ਵੀ ਸਾਰੀਆਂ ਸਾਡੇ ਨਾਲ ਲੱਗਣਗੀਆਂ। ਜਿਹੇ ਜਿਹੇ ਹਾਲਾਤ ਪਹਿਲਾਂ ਲੱਗ ਰਹੇ ਸੀ ਸਾਨੂੰ ਉਹੋ ਜਿਹੇ ਲੱਗ ਰਹੇ। ਠੀਕ ਹੈ, ਗਿਣਤੀ ਜ਼ਰੂਰ ਵਧੀਆ, ਪਰ ਚਿਹਰੇ ਉਹੀ ਨੇ, ਚਿਹਰੇ ਠੀਕ ਹੈ। ਉਹਨਾਂ ਨੂੰ ਲੱਗਦਾ ਹੁੰਦਾ ਲੜਾਈਆਂ ਦੇ ਦੇਖੋ ਅੱਡੀ, ਕਿਸੇ ਨੂੰ ਸਾਨੂੰ ਇਹ ਲੱਗਦਾ ਕਿ ਆਹ ਸੰਘਰਸ਼ ਠੀਕ ਹੈ, ਕਿਸੇ ਨੂੰ ਲੱਗਦਾ ਲੜ ਕੇ ਸੰਘਰਸ਼ ਠੀਕ ਹੈ, ਕਿਸੇ ਨੂੰ ਲੱਗਦਾ ਵੀ ਆਹ ਵੀ ਠੀਕ ਨਹੀਂ, ਮਰਨ ਵਰਤ ਵੀ ਠੀਕ ਨਹੀਂ, ਸੜਕ 'ਤੇ ਬੈਠਣਾ ਵੀ ਠੀਕ ਨਹੀਂ, ਸਾਨੂੰ ਰਾਜਨੀਤੀ ਜਾਣਾ ਚਾਹੀਦਾ। ਕਿਸੇ ਨੂੰ ਲੱਗਦਾ ਵੀ ਰਾਜਨੀਤੀ ਦੀ ਸਾਰੇ ਭਾਰਤ ਵਿੱਚ ਲੋਕ ਇਹੋ ਜਿਹਾ ਦਿਨ ਆਊਗਾ ਬਾਈਕਾਟ ਕਰ ਜਾਣਗੇ, ਸਾਡਾ ਕੇਡਰ ਵੋਟਾਂ ਪਾ ਜੂ, ਸਾਡੀ ਸਰਕਾਰ ਬਣ ਜੂਗੀ। ਇਹ ਅੱਡੋ ਅੱਡੀ ਵਿਚਾਰ ਨੇ, ਇਹ ਸਮਝ ਆ ਉਹਨਾਂ ਦੀ, ਪਰ ਸਾਨੂੰ ਗਰਾਊਂਡ ਲੈਵਲ 'ਤੇ ਲੱਗਦਾ ਕਿ ਲੋਕਾਂ ਦੇ ਨੁਕਸਾਨ ਤੋਂ ਹੋਣ ਤੋਂ ਬਜਾਏ ਜੇ ਕਿਤੇ ਆਗੂ ਦੀ ਆਗੂ ਦਾ ਸਿਰ ਲੱਗ ਜਾਂਦਾ, ਮੈਨੂੰ ਇੱਕ ਵੀ ਪਰਸੈਂਟ ਚਿੰਤਾ ਨਹੀਂ। ਕਈ ਮੇਰੇ ਤੋਂ ਪੁੱਛਦੇ ਕਿ ਵੀ ਯਾਰ ਡੱਲੇਵਾਲ ਸਾਹਿਬ ਨੂੰ ਯਾਰ ਤੁਸੀਂ ਐਡਾ ਵੱਡਾ ਕਦਮ ਚੁੱਕ ਲਿਆ ਯਾਰ ਉਹਨੂੰ। ਮੈਂ ਨਹੀਂ ਕਹਿੰਦਾ, ਪਰ ਮੈਂ ਇਹ ਕਹਿੰਦਾ ਜਾਂ ਅਸੀਂ ਦੋਨੇ, ਉਹ ਵੀ ਕਹਿੰਦਾ, ਲੁਧਿਆਣੇ ਮੈਂ ਬੈਠਾ ਸੀ ਮੇਰੇ ਲਈ ਉਹ ਕਹਿੰਦਾ ਸੀ ਯਾਰ ਕੋਈ ਗੱਲ ਨਹੀਂ, ਅੱਜ ਤੇ ਕੋਈ ਲੀਡਰ ਮਰੇ ਨਹੀਂ ਸਾਡੇ। ਖਾਸ ਕਰਕੇ ਮੈਂ ਬੱਤੀਆਂ ਦੀ ਗੱਲ ਕਰਦਾ, ਬੱਤੀਆਂ ਦੇ ਵਿੱਚ ਇੱਕ ਪੋਜੀਸ਼ਨ ਆ ਗਈ ਸੀ ਦਿੱਲੀ ਚੱਲਦੇ ਚੱਲਦੇ, ਲੋਕ ਖਾਲੀ ਹੋ ਗਈਆਂ ਸੀ ਟਰਾਲੀਆਂ, ਟੈਂਟਾਂ ਦੇ ਵਿੱਚੋਂ ਲੋਕ ਖਾਲੀ ਦਿਸਣ ਲੱਗ ਗਏ ਸੀ। ਮੀਟਿੰਗ ਹੋਈ ਸਾਡੀ ਇੱਕ ਦਿਨ ਬਈ ਹੁਣ ਕੀ ਕਰੀਏ, ਮੋਰਚਾ ਖਾਲੀ ਹੋਣ ਲੱਗ ਗਿਆ, ਤਾਂ ਆਪਾਂ ਉਦੇ ਸੋਚਾਂਗੇ ਜਿੱਦੇ ਲੋਕ ਘਰਾਂ ਨੂੰ ਵਗ ਗਏ, ਕੋਈ ਆਏ ਨਾ। ਅਸੀਂ ਉਦੇ ਵੀ ਰਾਏ ਦਿੱਤੀ ਸੀ ਵੀ ਯਾਰ ਆਪਾਂ ਬੱਤੀ ਆ, ਪ੍ਰਧਾਨ ਤੇ ਜਨਰਲ ਸਕੱਤਰ ਚੌਂਹਠ ਆ, ਇੱਕ ਇੱਕ ਜਣਾ ਮਰਨ ਵਰਤ ਤੇ ਬਹਿ ਜਾਈਏ। ਸਾਨੂੰ ਉਦੇ ਵੀ ਨਹੀਂ ਸਹਿਮਤੀ ਦਿੱਤੀ ਸੀ, ਕਹਿੰਦੇ ਯਾਰ ਮਰਨ ਵਰਤ ਠੀਕ ਨਹੀਂ। ਅਸੀਂ ਇਹ ਵੀ ਕਹਿੰਦੇ ਜਿਹੜੀ ਆਹ ਲੜਾਈ ਲੜਦੇ ਆ, ਜੇ ਅਸੀਂ ਉਦੇ ਹੀ ਬਹਿ ਜਾਂਦੇ, ਹੋਰ ਦਸ ਵੀਹ ਦਿਨ ਲੜ ਲੈਂਦੇ, ਐਮ ਐਸ ਪੀ ਗਰੰਟੀ ਕਾਨੂੰਨ ਜਿਹੜੇ ਉਦੋਂ ਅਸੀਂ ਆਪ ਤਾਂ ਵੱਡੇ ਕਹਿੰਦੇ ਨੇ ਵੀ ਜਿਹੜੇ ਤਿੰਨੇ ਕਾਨੂੰਨ ਆਏ ਤਾਂ ਹਾਥੀ ਹੈ ਜੀ, ਹੁਣ ਤਾਂ ਪੂਛ ਰਹਿ ਗਈ ਤੇ ਪੂਛ ਤਾਂ ਸਾਲੀ ਹੁਣ ਪਹਾੜ ਬਣੀ ਪਈ ਆ। ਹੁਣ ਉਹੀ ਆਗੂ ਕਹਿ ਰਹੇ ਨੇ ਐਮ ਐਸ ਪੀ ਕੋਈ ਖੇਡ ਨਹੀਂ ਵੀ ਐਡੀ ਛੇਤੀ ਕਾਨੂੰਨ ਬਣ ਜੂਗਾ, ਹੁਣ ਇਹਨੂੰ ਹਾਥੀ ਬਣਾਤਾ ਉਹਨਾਂ ਨੇ। ਅਸਲ ਦੇ ਵਿੱਚ ਲੜਾਈ ਕਿਸਾਨੀ ਕਿੱਤੇ ਨਾਲ ਸੰਬੰਧਿਤ ਚੰਗੀ ਨਹੀਂ ਲੱਗ ਰਹੀ ਉਹਨਾਂ ਨੂੰ। ਇਹ ਸਵਾਲ ਅੰਦਰ ਉਹਨਾਂ ਦੇ ਵਿਚਾਰਾਂ ਦੇ ਰੌਲੇ ਆ।
ਕੋਟਾ ਜੀ, ਗੱਲ ਇਹ ਵੀ ਉੱਠ ਰਹੀ ਹੈ ਇਸ ਤਰ੍ਹਾਂ ਦੀ, ਕਹਿੰਦੇ ਕਿ ਪੰਜਾਬ ਦੇ ਲੀਡਰ ਨੇ ਬਹੁਤਾਤ ਦੇ ਵਿੱਚ ਤਾਂ ਪੰਜਾਬ ਵਾਲੇ ਤੁਸੀਂ ਬੈਠੇ ਹੋਏ ਆ, ਹਰਿਆਣੇ ਵਾਲੇ ਆ ਕੇ ਬੈਠੇ ਆ। ਪੰਜਾਬ ਹਰਿਆਣਾ ਦੋ ਸਟੇਟਾਂ ਦਾ ਮਸਲਾ, ਦੋ ਸਟੇਟਾਂ ਦੀ ਐਮਐਸਪੀ ਵਾਸਤੇ ਕਹਿੰਦੇ ਗੱਲ ਹੋਵੇ। ਕਹਿੰਦੇ ਤੁਸੀਂ ਪੂਰੇ ਦੇਸ਼ ਦੀ ਗੱਲ ਕਰ ਰਹੇ ਹੋ, ਦੇਸ਼ 'ਚੋਂ ਬਾਕੀ ਥਾਵਾਂ ਤੋਂ ਤਾਂ ਕੋਈ ਕਿਸਾਨ ਨਾਲ ਆ ਨਹੀਂ ਰਿਹਾ ਤੁਹਾਡੇ, ਨਾ ਕੋਈ ਪ੍ਰੋਟੈਸਟ ਕਰ ਰਿਹਾ, ਨਾ ਯੂਪੀ, ਬਿਹਾਰ, ਐਮਪੀ, ਹੋਰ ਜਿੰਨੀਆਂ ਮਰਜ਼ੀ ਸਟੇਟਾਂ ਦੀ ਗੱਲ ਕਰ ਲਓ, ਕਹਿੰਦੇ ਕੋਈ ਪ੍ਰੋਟੈਸਟ ਨਹੀਂ ਕਰ ਰਿਹਾ। ਤੁਸੀਂ ਪੰਜਾਬ ਹਰਿਆਣਾ ਦੀ ਗੱਲ ਕਰ ਸਕਦੇ ਹੋ, ਪੂਰੇ ਇੰਡੀਆ ਦੀ ਗੱਲ ਕਰਨੀ ਹੈ, ਕਹਿੰਦੇ ਇਸ ਤਰ੍ਹਾਂ ਦੀਆਂ ਵੀ ਕੁਝ ਲੋਕ ਗੱਲ ਚੁੱਕ ਰਹੇ ਆ।
ਅਸੀਂ ਇਹ ਗੱਲ ਵਿਚਾਰੀ ਆ, ਸੋਲਾਂ ਤਰੀਕ ਤੁਸੀਂ ਆ ਜਾਣੀ ਆ। ਸੋਲਾਂ ਤਰੀਕ ਨੂੰ ਅਸੀਂ ਪੰਜਾਬ ਨੂੰ ਛੱਡਿਆ ਹੋਇਆ ਇਕੱਲੇ ਨੂੰ, ਬਈ ਦੂਜੀਆਂ ਸਟੇਟਾਂ 'ਚ ਅਸੀਂ ਟਰੈਕਟਰ ਮਾਰਚ ਕਰਾਂਗੇ। ਜਿਹੜੀ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੈ ਡੱਲੇਵਾਲ ਸਾਹਿਬ ਨੇ, ਉਹ ਚਿੱਠੀ ਦੀਆਂ ਅਸੀਂ ਕਾਪੀਆਂ ਕਰਕੇ ਐਸ ਡੀ ਐਮ ਡੀ ਸੀ ਰਾਹੀਂ ਰਾਸ਼ਟਰਪਤੀ ਨੂੰ ਭੇਜਾਂਗੇ। ਪੰਜਾਬ ਦੇ ਵਿੱਚ ਉਹ ਕੋਈ ਟਰੈਕਟਰ ਮਾਰਚ ਨਹੀਂ ਹੋਊਗਾ। ਤੁਸੀਂ ਉੱਦੇ ਵੇਖ ਲਿਓ ਕਿੰਨੀਆਂ ਸਟੇਟਾਂ ਦੇ ਵਿੱਚ ਹੋਊਗਾ। ਜਿਹੜਾ ਇਹ ਲੱਗਦਾ ਕਿ ਇਕੱਲੇ ਪੰਜਾਬ ਦਾ ਮੋਰਚਾ ਹੈ।
ਨਹੀਂ, ਫਿਰ ਇਹ ਮੂਵਮੈਂਟ ਦੂਜੇ ਸਟੇਟਸ ਦੇ ਵਿੱਚ ਵੀ ਤਾਂ ਉੱਠਣੀ ਚਾਹੀਦੀ ਹੈ ਨਾ, ਇਕੱਲੇ ਪੰਜਾਬ ਦੇ ਵਿੱਚ? ਹੁਣ ਇਹ ਹਾਲ ਫਿਲਹਾਲ ਦੇ ਵਿੱਚ ਇਕੱਲੇ ਪੰਜਾਬ 'ਚ, ਹਰਿਆਣਾ ਦੇ ਵਿੱਚ ਵੀ ਉਸ ਤਰ੍ਹਾਂ ਨਹੀਂ ਹੈ, ਕਿਉਂਕਿ ਹਰਿਆਣਾ 'ਚ ਤਾਂ ਐਂਟਰ ਹੀ ਨਹੀਂ ਹੋਣ ਦਿੱਤਾ।
ਨਹੀਂ, ਹਰਿਆਣੇ ਦੇ ਹਾਲਾਤ ਤੇ ਪੰਜਾਬ ਦੇ ਹਾਲਾਤ, ਇਹ ਤੇ ਤਾਂ ਗੌਰ ਜ਼ਰੂਰ ਕਰਨੀ ਚਾਹੀਦੀ ਹੈ। ਇਕੱਲੀ ਕਹਿਣਾ ਸੌਖਾ, ਸਾਨੂੰ ਪਤਾ ਜਿਹੜੇ ਸਾਡੇ ਆਗੂ ਸਾਡੇ 'ਚ ਬੈਠੇ ਆ, ਇਹ ਰੋਡਾਂ ਤੇ ਨਹੀਂ ਆਏ ਰਹੇ, ਇਹਨਾਂ ਦੇ ਘਰਾਂ ਦੇ ਜਿੰਦੇ ਲੱਗੇ, ਇਹਨਾਂ ਦੀਆਂ ਧਮਕੀਆਂ ਮਿਲੀਆਂ ਵੀ ਤੁਹਾਡੇ ਪ੍ਰਾਪਰਟੀਆਂ ਨੂੰ ਜਿੰਦੇ ਲੱਗ ਜਾਣਗੇ, ਤੁਹਾਡੇ ਲਾਇਸੈਂਸ ਕੈਂਸਲ ਕਰ ਦਿਆਂਗੇ, ਜੇ ਤੁਸੀਂ ਟਰੈਕਟਰ ਕੱਢੇ ਭੰਨ ਦਿਆਂਗੇ। ਇਹ ਉਸ ਹਾਲਾਤਾਂ ਦੇ ਵਿੱਚੋਂ ਵੀ ਹਜੇ ਆਈ ਜਾਂਦੇ ਨੇ। ਮੈਨੂੰ ਇਹ ਲੱਗਦਾ ਵੀ ਜੇ ਕਿਤੇ ਉਹ ਹਾਲਾਤ ਸਾਡੇ ਪੰਜਾਬ ਦੇ ਬਣ ਜਾਣ, ਅਸੀਂ ਕਈ ਬਹੁਤ ਸੌਖੇ ਜਾਂਦੇ ਪੰਜਾਬ ਵਾਲੇ ਪੰਜਾਬ ਵਾਲੇ।
ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨੇ ਉੱਥੇ ਇਹਨਾਂ ਨੇ ਹਾਲਾਤ ਇਹੋ ਜਿਹੇ ਬਣਾਏ ਹੋਏ ਨੇ, ਲੋਕ ਜਾਂ ਤਾਂ ਹਾਂ ਕਹਿਣੀ ਪਊ ਜਾਂ ਸਤਿ ਸ੍ਰੀ ਅਕਾਲ ਬਣਾਉ, ਲੜਨ ਵਾਲੀ ਪਿੱਛਾ ਚੋਂ ਪਿੱਛੇ ਧੱਕ ਜਾ ਰਹੇ ਨੇ। ਮੇਰੇ ਹਿਸਾਬ ਨਾਲ ਅਸੀਂ ਕੱਲ੍ਹ ਨੂੰ ਵੀ ਕਰਨਾਟਕਾ, ਤਾਮਿਲਨਾਡੂ ਟ੍ਰੇਨਾਂ ਰੋਕਣਗੇ। ਯੂਪੀ ਦੇ ਵਿੱਚ ਵੀ ਸਾਡੇ ਨਾਲ ਜਿਹੜੇ ਫੋਰਮ 'ਚ, ਰਾਜਸਥਾਨ ਦੇ ਨਾਲ ਫੋਰਮ, ਤਾਮਿਲਨਾਡੂ, ਮਹਾਰਾਸ਼ਟਰ ਦੇ ਵਿੱਚ ਕੱਲ੍ਹ ਨੂੰ ਸਾਰੇ ਆ ਰਹੇ। ਹੌਲੀ ਹੌਲੀ ਇਹ ਦੇਸ਼ ਲੈਵਲ ਦਾ, ਠੀਕ ਹੈ, ਮੀਡੀਆ ਉਹਨਾਂ ਨਹੀਂ ਦਿਖਾਉਂਦਾ, ਹੁਣ ਹੌਲੀ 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 ਜਿਹੜੇ ਰੋਕੇ ਹੁੰਦੇ ਨੈਸ਼ਨਲ ਮੀਡੀਆ 'ਤੇ ਇਹ ਗੱਲ ਆਉਣ ਲੱਗ ਜੂਗੀ, ਪੂਰੇ ਭਾਰਤ ਦਾ ਹੀ ਅੰਦੋਲਨ ਬਣੂਗਾ। ਠੀਕ ਹੈ, ਪੰਜਾਬੀਆਂ ਦਾ ਇਹ ਜ਼ਰੂਰ ਚਰਚਾ ਹੈ ਕਿ ਅਸੀਂ ਜਿਹੜੀ ਕੌਮ ਹੈ ਲੜਦੇ ਬਹੁਤ ਹੈ, ਮਰਦੇ ਬਹੁਤ ਹਾਂ, ਪਰ ਇਹ ਸਵਾਲ ਉਦੋਂ ਨਹੀਂ ਕਿਸੇ ਨੇ ਕੀਤਾ ਜਦੋਂ ਦੇਸ਼ ਆਜ਼ਾਦ ਕਰਵਾਇਆ। ਜੇ ਕੋਈ ਉਦੋਂ ਇਹ ਸੋਚ ਲੈਂਦਾ ਵੀ ਅਠਾਨਵੇਂ ਪਰਸੈਂਟ ਕੁਰਬਾਨੀਆਂ ਇਸ ਕੌਮ ਨੇ ਦਿੱਤੀਆਂ, ਦੇਸ਼ ਤਾਂ ਸਾਰਿਆਂ ਲਈ ਚਾਹੀਦਾ ਸੀਗਾ। ਅੱਜ ਗੁਜਰਾਤੀ ਇਕੱਲੇ ਮਾਲਕ ਬਣੇ ਬੈਠੇ ਆ, ਕੋਈ ਠੇਕਾ ਹੋਵੇ, ਕੋਈ ਰੋਡ ਕੱਢਣਾ ਹੋਵੇ, ਗੁਜਰਾਤੀ ਨੇ, ਪਰ ਕੁਰਬਾਨੀਆਂ 'ਚ ਪੰਜਾਬ ਵਾਲੇ ਆ। ਠੀਕ ਹੈ, ਅਸੀਂ ਇਹ ਤਾਂ ਗੱਲ ਲੱਗਦੀ ਹੋਊਗੀ ਬਈ ਇਹ ਲੜ ਪੰਜਾਬ ਵਾਲੇ ਰਹੇ ਆ, ਦੂਜੇ ਲੜ ਨਹੀਂ ਕਿਉਂ ਰਹੇ? ਤਾਂ ਦੂਜੇ ਭਰਾਵੋ ਜੇ ਲੜਨ ਵਾਲੇ ਹੁੰਦੇ ਤਾਂ ਝੋਨਾ ਉਹ ਨੌ ਸੌ ਨੂੰ ਥੋੜ੍ਹੇ ਵੇਚਣ, ਫਿਰ ਉਹ ਸਾਡੇ ਕੋਲ ਤੇਈ ਸੌ ਨੂੰ ਵੇਚਣ। ਇਹ ਉਹਨਾਂ ਦੀ ਮਜਬੂਰੀ ਬਣਾਈ ਪਈ ਆ। ਆਉਣ ਵਾਲੇ ਦਿਨਾਂ ਦੇ ਵਿੱਚ ਡੱਲੇਵਾਲ ਸਾਹਿਬ ਨੇ ਇੱਕ ਵਿਸ਼ਵਾਸ ਦਿੱਤਾ ਸੀ ਉਹਨਾਂ ਨੂੰ ਜਦੋਂ ਅਸੀਂ ਸਿੰਘੂ border ਤੋਂ ਤੁਰੇ ਸੀਗੇ, ਉਹਨੇ ਕਿਹਾ ਸੀ ਯਾਰ ਤੁਸੀਂ ਵਿਸ਼ਵਾਸ ਕਰੋ, ਸਾਢੇ ਸੱਤ ਸੌ ਟਰਾਲੀ ਖੜ੍ਹੀ ਹੈ, ਐਮ ਐਸ ਪੀ ਗਰੰਟੀ ਕਾਨੂੰਨ 'ਤੇ ਆਵਾਂਗੇ, ਦੁਬਾਰੇ ਆਵਾਂਗੇ, ਮੋਰਚਾ ਲਾਵਾਂਗੇ, ਪਰ ਮੇਰੇ 'ਤੇ ਵਿਸ਼ਵਾਸ ਕਰੋ। ਉੱਥੇ ਇਹ ਉੱਠਿਆ ਸੀ ਸਵਾਲ ਸਾਡੇ 'ਤੇ, ਪੰਜਾਬ ਵਾਲੇ ਛੱਡ ਕੇ ਭੱਜਣ ਲੱਗੇ ਆ, ਸਾਡੇ 'ਤੇ ਸਵਾਲ ਤੇ। ਅਸੀਂ ਉਹ ਲੜਾਈ ਨੂੰ ਉਸ ਧਰਤੀ 'ਤੇ ਉਸ ਸਮੇਂ ਦੇ ਮੁਤਾਬਕ ਲਿਆਏ। ਹਰਿਆਣਾ ਦਿਨੋਂ ਪਰ ਦਿਨ ਵੱਧਦਾ, ਅੱਜ ਵੀ ਤੁਸੀਂ ਪਹਿਰੇ 'ਤੇ ਦੇਖੋਗੇ ਸੌ ਡੇਢ ਸੌ ਕਿਸਾਨ ਹਰਿਆਣੇ ਦਾ, ਇੱਕ ਜਥਾ ਸਾਡਾ ਰਾਜਸਥਾਨ ਦਾ, ਬਿਹਾਰ ਵਾਲੇ ਬੈਠੇ ਨੇ, ਯੂਪੀ ਵਾਲੇ ਕੱਲ੍ਹ ਨੂੰ ਆ ਜਾਣਗੇ। ਸਾਰੀਆਂ ਸਟੇਟਾਂ ਦੇ ਕਿਸਾਨ ਇੱਥੇ ਨਜ਼ਰ ਆਉਣਗੇ ਅਤੇ ਆਪਦੀਆਂ ਆਪਦੀਆਂ ਸਟੇਟਾਂ ਦੇ ਵਿੱਚ ਵੀ ਮੂਵਮੈਂਟ ਖੜ੍ਹੀ ਕਰਨਗੇ।
ਬਹੁਤ ਧੰਨਵਾਦ ਬਰੀਫ ਕਰਨ ਲਈ, thank you. ਤਾਂ ਕਿਸਾਨ ਲੀਡਰਸ਼ਿਪ ਜਿਹੜੀ ਹੈ ਉਹ ਇਕੱਠੀ ਹੋਣੀ ਸ਼ੁਰੂ ਹੋਈ ਹੈ, ਤਾਂ ਲੱਗ ਰਿਹਾ ਹੁਣ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪੋਜ਼ਿਟਿਵ ਮਾਹੌਲ ਬਣਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਬਲਜਿੰਦਰ ਦੇ ਨਾਲ ਵਿਕਰਮ ਸਿੰਘ, pro Punjab T V, Khanauri.